ਕਿਸੇ ਨੂੰ ਕਾਲ ਕਰਕੇ ਬੁਲਾ
ਕਿਸੇ ਨੂੰ ਬੁਲਾ ਲਈਏ, ਪਰਿਵਾਰ ਦੇ ਮੈਂਬਰ ਨੂੰ ਕਿਸੇ ਨੂੰ ਬੁਲਾ ਦਈਏ, ਜੇ ਤੁਸੀਂ ਕਹੋਗੇ, ਕੋਈ ਨੰਬਰ ਦਓਗੇ ਤਾਂ।
ਬੁਲਾ ਲਿਆ ਸੀਗਾ, ਪਰ ਦੱਸੋ ਕਿੱਥੇ ਕੀ ਪ੍ਰੋਬਲਮ ਆ ਰਹੀ ਹੈ?
ਨਹੀਂ, ਪ੍ਰੋਬਲਮ ਨਹੀਂ ਬ੍ਰਦਰ, ਤੁਸੀਂ ਨਾ ਗੱਡੀ ਨੂੰ ਗਲਤ ਪੋਜੀਸ਼ਨ 'ਚ ਖੜੇ ਹੋ, ਕੋਈ ਨੁਕਸਾਨ ਹੋ ਸਕਦਾ ਤੁਹਾਡਾ, ਤੁਹਾਡਾ ਹੋ ਸਕਦਾ, ਕੋਈ ਗੱਡੀ 'ਚ ਮਾਰ ਸਕਦਾ। ਬਾਰਿਸ਼ ਪੈ ਰਹੀ ਹੈ, ਸਰਦੀ ਦਾ ਮੌਸਮ ਹੈ, ਕੋਈ ਵੀ ਬੰਦਾ ਘਰ ਜਾਣ 'ਚ ਜਲਦਬਾਜ਼ੀ ਹੁੰਦੀ ਹੈ, ਗੱਡੀ ਕੱਟਦੇ ਹੋਏ ਤੁਹਾਡੇ 'ਚ ਗੱਡੀ 'ਚ ਵੱਜ ਸਕਦੀ ਹੈ।
ਨਾ ਨਾ, ਉਹ ਕੁਝ ਨਹੀਂ ਹੋਊਗਾ।
ਚਲੋ, ਤੁਸੀਂ ਇਹਨੂੰ ਸਿੱਧੀ ਕਰ ਲਓ।
ਕਰ ਲਓ।
ਹਾਂ, ਇਹਨੂੰ ਸਿੱਧੀ ਕਰ ਲਓ। ਚਲੋ ਕਰੋ ਔਨ।
ਠੀਕ ਹੈ।
ਕਰ ਲਓ, ਕਰ ਲਓ, ਸ਼ਾਬਾਸ਼, ਕਰ ਲਓ, ਕਰ ਲਓ, ਸਿੱਧੀ ਕਰ ਲਓ। ਦਬੀ ਹੋਈ ਆ। ਬਣਾ, ਬਣਾ, ਵੀਡੀਓ ਬਣਾਈ ਚੱਲ, ਵੀਡੀਓ ਬਣਾ ਇਹਦੀ। ਆ ਦੇਖ, ਹਾਂ। ਹਾਂ, ਹੁਣ ਬਣਾ, ਬਣਾ, ਵੀਡੀਓ ਬਣਾ। ਕਿਹਾ ਤਾਂ ਹੈ, ਬੁਲਾ ਲਓ ਹੁਣ।
ਅੱਗੇ ਕਰੋ।
ਉਹਨੂੰ ਕਹ
ਉਹ ਡਰਿੰਕ it ਆ ਯਾਰ।
ਹੈਂ?
ਡਰਿੰਕ ਵਾਲਾ ਬੰਦਾ।
ਡਰਿੰਕ ਵਾਲਾ ਭਰਾ ਵਿੱਚ ਤਾਂ ਨਹੀਂ ਮਾਰਦਾ।
ਉਹ ਸਾਡਾ ਨਹੀਂ ਹੈਗਾ ਵੀਰੇ, ਉਤਰ ਕੇ ਚੱਕ ਕੇ ਲੈ।
ਉਹਨੂੰ ਕਹ ਭਰ ਦੇਂਗਾ ਯਾਰ, ਖੜ ਜਾ। ਉਹਨੂੰ ਕਹ ਭਰ ਦੇਂਗਾ, ਲੈ ਭਰ ਦੇਂਗਾ, ਡਰਿੰਕ ਕੀਤੀ ਹੈ ਤੇ ਇਹ ਥੋੜ੍ਹਾ ਬਈ ਦੂਜਿਆਂ ਦੇ ਵਿੱਚ ਮਾਰੋ ਯਾਰ। ਖੜ ਜਾ।
ਸ਼ਰਾਬੀ ਹਾਲਤ ਚ ਆ
ਵੀਰੇ, ਸ਼ਰਾਬੀ ਹਾਲਤ, ਦੂਜਿਆਂ ਦੀ ਗੱਡੀਆਂ ਤੇ ਨਾ ਭੰਨੋ ਯਾਰ।
ਉਹ ਯਾਰ, ਉਹਨੂੰ ਪੁੱਛੋ।
ਉਹਨੂੰ ਪੁੱਛੋ, ਬੁਲਾ ਲਾ ਉਹਨੂੰ ਵੀਰੇ। ਵੱਡੇ ਵੀਰੇ, ਵਿੱਚ ਕਾਹਤੋਂ ਮਾਰ ਰਹੇ ਆ ਤੁਸੀਂ? ਦੂਜੇ ਦੀ ਗੱਡੀ ਭੰਨ ਰਹੇ ਆ ਯਾਰ, ਇਹ ਥੋੜ੍ਹਾ। ਹਾਂ, ਵੀ ਦੂਜੇ ਦੀ ਗੱਡੀ ਭੰਨ ਰਹੇ ਹੋ, ਵਿੱਚ ਜ਼ੋਰ ਜ਼ੋਰ ਨਾਲ ਮਾਰੀ ਜਾ ਰਹੇ ਹੋ। ਡਰਿੰਕ ਤੁਹਾਡੀ ਕੀਤੀ ਹੋਣੀ ਆ ਘਰ ਬਹਿ ਕੇ ਵੀ ਉਹ।
ਚਲੋ ਬ੍ਰਦਰ, ਉਹ ਚਲੋ ਕੋਈ ਨਹੀਂ, ਕੋਈ ਨੁਕਸਾਨ ਨਹੀਂ ਹੋਇਆ।
ਥੋੜ੍ਹਾ ਦੂਜਿਆਂ ਦੀਆਂ ਗੱਡੀਆਂ ਭੰਨੋ।
ਦਿਓ ਯਾਰ ਚਾਬੀ ਉਹਨਾਂ ਦੀ। ਬ੍ਰਦਰ, ਦਿਓ ਯਾਰ ਉਹਨਾਂ ਨੂੰ, ਤੋਰੀਏ ਆਪਾਂ ਵਿਚਾਰੇ।
ਚਾਬੀ ਮੈਂ ਲੈਣ ਆਈ ਹਾਂ।
ਤੁਸੀਂ ਲੈਣ ਆਏ ਹੋ? ਦਿਓ ਯਾਰ ਰਾਜੇ ਚਾਬੀ ਦਿਓ, ਮੈਡਮ ਆ ਗਏ ਲੈਣ ਉਹਨਾਂ ਨੂੰ।
8870 ਕਿਹਦੀ ਆ ਵੀਰੇ?
ਉਹ ਚਲੋ ਕੋਈ ਨਹੀਂ ਯਾਰ, ਕੋਈ ਨੁਕਸਾਨ ਥੋੜ੍ਹੀ ਹੋਇਆ ਤੁਹਾਡਾ ਯਾਰ। ਛੋਟੇ ਵੀਰ।
ਕਹਿਣਾ ਜਰਾ ਚਾਬੀ।
ਕੋਈ ਨਹੀਂ, ਕੋਈ ਨਹੀਂ, ਠਹਿਰ ਜਾਓ ਮੈਡਮ, ਠਹਿਰ ਜਾਓ। ਅਸੀਂ ਤਾਂ ਉਹਨਾਂ ਨੂੰ ਕਦੋਂ ਦਾ ਕਹਿ ਰਹੇ ਹਾਂ ਗੱਲ, ਅਸੀਂ ਕਦੋਂ ਦਾ ਕਹਿ ਰਹੇ ਹਾਂ।
ਆਹ ਕਿਹੜੀ ਜਗ੍ਹਾ ਮੈਂ ਇਹਦੀ?
ਉਹ ਯਾਰ, ਆ ਤੂੰ ਯਾਰ ਬਣਾ ਇਹਦੀ ਵੀ ਵੀਡੀਓ, ਨਾਲ ਹੀ ਬਣਾ, ਦੱਸ। ਉਧਰ ਦੇਖ, ਧਾਰ ਖਿੱਚਦੇ ਦੀ ਬਣਾ ਉਧਰ ਜਾ ਕੇ।
ਅੱਛਾ, ਠੀਕ ਹੈ।
ਬਣਾ ਲਾ ਵੀਰੇ, ਵੀਡੀਓ ਬਣਾਉਣੀ ਆ।
ਬਣਾ, ਬਣਾ ਵੀਡੀਓ, ਇਹ ਕੋਈ ਜਗ੍ਹਾ ਪਿਸ਼ਾਬ ਕਰਨ ਵਾਲੀ ਯਾਰ?
ਕਿਹੜੀ?
ਆ ਜਗ੍ਹਾ ਪਿਸ਼ਾਬ ਕਰਨ ਵਾਲੀ?
ਮੈਂ ਵੀਡੀਓ ਬਣਾਉਣਾ, ਤੂੰ ਬਣਾ ਲੈ, ਮੈਂ ਬਣਾਉਣਾ। ਲੈ ਲਾ ਚਾਬੀ ਲੈ ਮੇਰੇ ਤੋਂ ਲੈ।
ਨਾ, ਮੇਰੀ ਕਾਹਦੀ ਚਾਬੀ? ਮੇਰੀ ਨਾ, ਤੂੰ ਜਿਹੜੀ ਜਗ੍ਹਾ ਤੇ ਪਿਸ਼ਾਬ ਕਰ ਰਿਹਾ, ਪਿਸ਼ਾਬ ਕਰਨ ਵਾਲੀ ਜਗ੍ਹਾ ਹੈ?
ਨਹੀਂ ਨਹੀਂ, ਕੋਈ ਨਹੀਂ, ਤੂੰ ਕਰ, ਤਸੱਲੀ ਕਰ।
ਲੈ। ਹਾਂਜੀ, ਆਹ ਗੱਡੀ ਕਿਹੜੀ ਆ? ਇਹ ਵਿੱਚ ਮਾਰ ਰਹੇ ਹੋ ਆਪਾਂ। ਤੁਸੀਂ ਉੱਪਰ ਦੀ ਕਹਿ ਰਹੇ ਹੋ ਡਰਿੰਕ ਕੀਤੀ ਆ।
ਕਿਹਨੇ?
ਤੁਸੀਂ ਕਹਿ ਰਹੇ ਆ ਡਰਾਈਵਰ ਨੇ ਡਰਿੰਕ ਕੀਤੀ ਆ। ਲੈ, ਡਰਾਈਵਰ ਕੌਣ ਆ? ਆ ਦੇ ਵੀਰੇ, ਆ ਜਾ ਲੈ। ਆ ਦੇ ਵੀਰੇ, ਆ ਕਿਉਂ ਮੂੰਹ ਤੇ
ਅਸੀਂ ਤਾਂ ਤੁਹਾਡੀ ਵੀਡੀਓ ਬਣਾਈ ਹੈ, ਤੁਸੀਂ ਉੱਥੇ ਪਿਸ਼ਾਬ ਕਰ ਰਹੇ ਹੋ।
ਹਾਂਜੀ।
ਉਹ ਲੇਡੀ ਕੋਲ ਖੜੀ ਆ ਤੁਹਾਡੇ।
ਲੇਡੀ ਕਿੱਥੇ ਖੜੀ ਆ?
ਆ ਲੇਡੀ ਆ, ਆ ਲੇਡੀ ਆ, ਲੇਡੀ ਜੀ, ਆਪਣਾ ਚਿਹਰਾ ਦਿਖਾਓ।
ਲੈ, ਤੁਸੀਂ
ਆ ਲੇਡੀ ਆ ਔਰ ਆ ਪਬਲਿਕ ਪਲੇਸ ਹੈ ਔਰ ਇੱਥੋਂ ਰੋਡ ਤੇ ਤੁਸੀਂ ਸ਼ਰਾਬ ਪਿਸ਼ਾਬ ਕਰ ਰਹੇ ਹੋ।
ਤੁਸੀਂ ਵੀ ਗੱਡੀ ਬੈਕ ਮਾਰ ਰਹੇ ਹੋ।
ਬੈਕ ਅਸੀਂ ਨਹੀਂ ਮਾਰ ਰਹੇ।
ਹਾਂਜੀ, ਹੋਰ ਕੌਣ?
ਸਾਡੀ ਗੱਡੀ ਨਹੀਂ ਹੈ ਇਹ।
ਤੇ ਫਿਰ ਤੁਸੀਂ? ਹਾਂਜੀ।
ਅਸੀਂ ਪੱਤਰਕਾਰ ਹਾਂ।
ਅੱਛਾ।
ਮੀਡੀਆ ਤੋਂ ਆ ਮੈਂ।
ਠੀਕ ਹੈ।
ਹਾਂ, ਤੁਸੀਂ ਉੱਥੇ ਤੁਸੀਂ ਉੱਥੇ ਪਿਸ਼ਾਬ ਕਰ ਰਹੇ ਹੋ ਨਾ, ਅਸੀਂ ਤੁਹਾਡੀ ਵੀਡੀਓ ਬਣਾ ਰਹੇ ਹਾਂ।
ਤੁਸੀਂ ਕਹਿ ਰਹੇ ਨਾ ਡਰਾਈਵਰ ਦੀ ਦਾਰੂ ਤੁਸੀਂ ਬਣਾਓ।
ਤੁਸੀਂ ਉੱਥੇ ਪਿਸ਼ਾਬ ਹਾਂ, ਉਲਟਾ ਤੁਸੀਂ ਸਾਨੂੰ ਡਰਾਉਣ ਲੱਗੇ ਹੋਏ ਹੋ।
ਬਣਾਓ, ਬਣਾਓ, ਬਣਾਓ। ਹੋਰ ਬਣਾਓ ਵੀਰੇ।
ਹਾਂ, ਤੁਸੀਂ ਉੱਥੇ ਪਿਸ਼ਾਬ ਕਰ ਰਹੇ ਹੋ।
ਤੁਸੀਂ ਉਦਾਂ, ਅਸੀਂ ਤਾਂ ਸਾਈਡ ਤੇ ਜਾ ਕੇ ਕਰ
ਚੌਂਕ 'ਚ ਪਿਸ਼ਾਬ ਕਰਨ ਦੀ ਜਗ੍ਹਾ? ਆਓ, ਆਓ ਜਗ੍ਹਾ ਦਿਖਾਵਾਂ।
ਤੇ ਆ ਮੰਨ ਲਓ ਇੱਥੇ ਗੱਡੀ
ਆ ਚੌਂਕ 'ਚ ਪਿਸ਼ਾਬ ਕਰਨ ਦੀ ਜਗ੍ਹਾ ਹੈ? ਕੋਈ ਦੁਨੀਆ ਦਾ ਬੰਦਾ ਆ ਕੇ ਕਹਿ ਦੇ ਚੌਂਕ 'ਚ ਪਿਸ਼ਾਬ ਕਰਨ ਦੀ ਜਗ੍ਹਾ? ਵੀਡੀਓ ਬਣਾ ਯਾਰ ਤੂੰ।
ਆ ਚਾਬੀ ਬੰਦ ਕਰੋ ਇਹਦੀ ਪਹਿਲਾਂ।
ਚੌਂਕ 'ਚ ਪਿਸ਼ਾਬ ਕਰਨ ਦੀ ਜਗ੍ਹਾ? ਆ ਚੌਂਕ 'ਚ ਆ ਇਸ ਵੇਲੇ ਆਪਾਂ ਹੈਗੇ ਆ ਕੀ ਹੋਟਲ ਦੇ ਕੋਲ ਔਰ ਇੱਥੇ ਆ ਗੱਡੀ ਖੜੀ ਸੀ।
ਹਾਂਜੀ।
ਤੁਹਾਡੀ ਰਿਕਵਰੀ ਵੈਨ ਹੈ।
ਹਾਂਜੀ।
ਐਮਰਜੈਂਸੀ ਡਿਊਟੀ ਲਿਖਿਆ ਤੁਹਾਡਾ। ਆ ਨੰਬਰ ਨੋਟ ਕਰਨ ਦਾ, PB 10 AEZ।
ਮੈਂ ਕਰ ਦਿੰਦਾ।
ਔਰ ਬੰਦਾ ਇੱਥੇ ਪਿਸ਼ਾਬ ਕਰ ਰਿਹਾ ਚੌਂਕ ਦੇ ਵਿੱਚ। ਜਦੋਂ ਰੋਕਿਆ ਤਾਂ ਇਹ ਬੰਦਾ ਸਾਨੂੰ ਥ੍ਰੈਟ ਕਰਨ ਲੱਗ ਪਿਆ। ਤੁਸੀਂ ਸਾਨੂੰ ਥ੍ਰੈਟ ਕਰੋਗੇ?
ਬੋਲੀ ਚੱਲੋ।
100 112 ਤੇ ਫੋਨ 78370 18500 ਤੇ ਫੋਨ ਕਰ ਹੁਣੀ।
ਕਰ ਲਓ। ਕਰ ਲਓ, ਕਰ ਲਓ।
ਕਰ ਫੋਨ, ਮੇਰੀ ਗੱਲ ਕਰਾ।
ਲਓ, ਲਓ।
ਕਮਾਲ ਕਰਤੀ।
ਕਰ ਲਓ,
ਇਹਦੀ ਉੱਥੇ ਨੇ ਵੀਡੀਓ ਬਣੀ ਨਾ ਇਹਦੇ ਪਿਸ਼ਾਬ ਦੀ।
ਪੂਰੀ ਹੈ।
ਪਰਵਾਹ ਨਾ ਕਰ ਤੂੰ।
ਕੋਈ ਨਾ।
ਮੈਡਮ ਇੱਥੇ ਹੀ ਖੜੇ ਆ।
ਬਣਾਈ ਚੱਲ, ਅਸੀਂ ਕਿਹੜਾ
ਤੁਸੀਂ ਵੀ ਕਹਿ ਰਹੇ ਸੀ ਨਾ ਡਰਾਈਵਰ ਦੀ ਦਾਰੂ ਪੀਤੀ ਆ। ਤੁਸੀਂ ਵੀ ਕਹਿ ਰਹੇ ਨਾ।
ਗੱਡੀ ਨਾਲ ਤਾਂ ਸਾਡਾ ਕੋਈ ਲਿੰਕ ਹੀ ਨਹੀਂ।
ਸਾਡਾ ਲੱਗਦਾ।
ਗੱਡੀ ਨਾਲ ਸਾਡਾ ਕੋਈ ਲਿੰਕ ਨਹੀਂ।
ਫਿਰ ਤੁਸੀਂ ਕਾਹਤੋਂ ਕਹਿ ਰਹੇ ਸੀ ਡਰਾਈਵਰ ਦੀ ਦਾਰੂ ਪੀਤੀ ਆ? ਡਰਿੰਕ ਕੀਤਾ ਤੁਸੀਂ ਭਾਈ, ਚਲੇ ਜਾਓ। ਫਿਰ ਤੁਸੀਂ ਕਾਹਤੋਂ ਕਹਿ ਰਹੇ ਸੀ?
ਓਏ,
ਫਿਰ ਤੁਸੀਂ ਕਾਹਤੋਂ ਕਹਿ ਰਹੇ ਸੀ? ਤੁਹਾਡਾ ਕੋਈ ਲਿੰਕ ਨਹੀਂ। ਫਿਰ ਤੁਸੀਂ ਕਿਉਂ ਕਹਿ ਰਹੇ ਸੀ?
ਓਏ ਬਾਈ ਜੀ, ਤੂੰ ਜਦੋਂ ਗੱਡੀ ਉਹਦੇ ਤੂੰ ਕਹਿੰਦਾ ਤੂੰ ਉਹਦੀ ਚਾਬੀ ਕੱਢ ਲਈ।
ਭਾਜੀ, ਉਹਨਾਂ ਨੇ ਮੈਂ ਆਪਣਾ ਜਾ ਰਿਹਾ ਸੀ ਨਾ।
ਤੂੰ ਉਹਦੀ ਚਾਬੀ ਕੱਢੀ ਆ ਨਾ।
ਤੁਸੀਂ ਕਿਉਂ ਕਿਹਾ ਫਿਰ?
ਤੇਰੇ ਕੋਲ ਕੀ ਰਾਈਟ ਆ ਉਹਦੀ ਚਾਬੀ ਕੱਢਣ ਦਾ?
ਮੈਂ ਤਾਂ ਭਾਜੀ ਦੋ ਹਾਂ, ਕੱਢੀ।
ਕੱਢ ਲਈ ਨਾ ਚਾਬੀ ਤੂੰ। ਕੋਈ ਗੱਲ ਨਹੀਂ, ਤੂੰ ਉਹਦੀ ਚਾਬੀ ਕੱਢਣ ਦਾ ਤੇਰੇ ਕੋਲ ਕੀ ਰਾਈਟ ਹੈ?
ਭਾਜੀ, ਉਹਨਾਂ ਦੀਆਂ ਗੱਡੀਆਂ।
ਸ਼੍ਰੀਮਾਨ ਜੀ, ਕੀ ਹੋਟਲ ਦੇ ਕੋਲ ਭੇਜੋ ਪੀਸੀਆਰ।
ਭੇਜੋ, ਭੇਜੋ, ਭੇਜੋ।
ਆ ਇੱਥੇ ਇੱਕ ਬੰਦਾ ਸ਼ਰਾਬੀ ਹਾਲਤ ਦੇ ਵਿੱਚ ਆ, ਗੱਡੀ ਉਹਦੀ ਲੱਗੀ ਆ ਔਰ ਇੱਕ ਰਿਕਵਰੀ ਵੈਨ ਵਾਲਾ, ਇੱਕ ਰਿਕਵਰੀ ਵੈਨ ਵਾਲਾ ਚੌਂਕ ਦੇ ਵਿੱਚ ਪਿਸ਼ਾਬ ਕਰ ਰਿਹਾ ਸੀਗਾ ਔਰ ਉਹ ਬੰਦਾ ਸਾਡੇ ਨਾਲ ਗੁੰਡਾਗਰਦੀ ਕਰ ਰਿਹਾ।
ਨੰਬਰ ਵੀ ਆਇਆ। ਵੀਰੇ, ਇਹਨਾਂ ਨੇ ਕੰਪਲੇਨ ਕੀਤੀ ਆ।
Viveak Bakshi.
ਇਹਨਾਂ ਨੇ ਆਹ ਨੰਬਰ ਤੇ ਕੰਪਲੇਨ ਕੀਤੀ ਆ ਬਈ ਗੱਡੀ ਸਾਡੀ ਐਕਸੀਡੈਂਟ ਹੋ ਗਈ। ਆਹ ਨੰਬਰ ਕਿੰਨਾ ਦਾ?
ਆ ਫੜ ਕੰਮਾ।
ਕਿਹਨੇ ਕੰਮ
ਤਿੰਨ ਗੱਡੀਆਂ ਵੱਜੀਆਂ ਦੀਦੀ, ਉਹਨਾਂ ਨੇ ਕਿਹਾ ਵੀ ਹਾਂ ਸਾਡੀਆਂ ਤਿੰਨ ਗੱਡੀਆਂ ਮਤਲਬ ਡਰਿੰਕ ਕੀਤਾ ਵਾ, ਇਹਨਾਂ ਨੇ ਮੇਰੀ ਗੱਡੀ 'ਚ ਮਾਰੀ ਆਪਾਂ। ਹਾਂਜੀ, ਬੈਕ ਕਰਕੇ ਮਾਰੀ ਆ।
ਹਾਂ ਹਾਂ ਇੱਕ ਮਿੰਟ, ਦੇਖੋ।
ਮਾਰੀ ਆ ਨਾ? ਦੀਦੀ, ਤੁਹਾਡੇ ਇੱਕ ਮਿੰਟ।
ਉਹਨੂੰ ਕਹੋ ਵੀਡੀਓ ਮੇਰੀ ਨਾ ਬਣਾਏ, ਮੇਰਾ ਕੋਈ ਮਤਲਬ।
ਉਹ ਵੀਰੇ, ਵੀਡੀਓ ਬੰਦ ਕਰ ਲੈ ਯਾਰ, ਤੁਹਾਨੂੰ ਲੇਡੀ ਕਹਿ ਰਹੇ ਆ।
ਨਹੀਂ ਮੈਡਮ ਦੀ ਨਹੀਂ, ਮੈਡਮ ਦੀ ਨਹੀਂ ਆ ਰਹੀ ਵੀਰੇ, ਦੂਰ ਰਹਿ ਕੇ ਗੱਲ ਕਰ।
ਫਿਰ ਬੰਦ ਕਰ ਦੇ, ਬੰਦ ਕਰ ਦੇ ਨਾ ਫਿਰ ਵੀਰੇ।
ਮੈਡਮ ਦੀ ਨਹੀਂ ਆ ਰਹੀ, ਮੈਡਮ ਦੀ ਨਹੀਂ ਆ ਰਹੀ, ਕਿਹਾ ਨਾ ਮੈਂ।
ਦੀਦੀ, ਇਹਨਾਂ ਨੂੰ ਕਹੋ ਨਾ ਤੁਹਾਡੀ ਵੀਡੀਓ ਬਣਾ ਰਹੇ ਆ।
ਉਹ ਗੱਲ
ਤੁਸੀਂ ਪਹਿਲਾਂ ਉਹਦੀ ਚਾਬੀ ਦਿਓ, ਨਾਲੇ ਅਸੀਂ ਤਾਂ ਤੇਰੇ ਪਿਸ਼ਾਬ ਕਰਦੇ ਦੀ ਵੀਡੀਓ ਬਣਾਈ ਆ।
ਮੈਂ ਆਪੇ ਤੁਸੀਂ ਵੀਡੀਓ ਆ ਬੰਦ
ਉਹ ਆ ਗਈ
ਉਹ ਯਾਰ, ਮੈਡਮ ਦੀ
ਕਰ,
ਪੀਸੀਆਰ, ਆ ਗਈ, ਆ ਗਈ।
ਕਿੱਦਾਂ ਮੈਨੇਜ ਕਰੀਏ ਅਸੀਂ?
ਬੰਦ ਕਰ, ਬੰਦ
ਕੋਈ ਗੱਲ ਨਹੀਂ, ਕਰ ਦਿੰਦੇ ਆ।
ਮੈਡਮ ਦੀ ਮੈਡਮ
ਕਰ ਲੇਗਾ ਤਾਂ
ਉਹ
ਦੀ ਮੈਨੇਜ ਕਰ ਲਾਂਗੇ ਅਸੀਂ।
ਵੀਰੇ ਵੀਡੀਓ ਬੰਦ ਕਰ। ਮੈਡਮ ਜ਼ਿਆਦਾ ਵੀਡੀਓ ਬੰਦ
ਨਹੀਂ ਹੋਣੀ ਬੰਦ ਬਿਲਕੁਲ।
ਤੂੰ ਕਰ ਬੰਦ, ਕਰ ਲੈ ਬੰਦ।
ਕਰ।